मंदिर का रास्ता इधर से ही है। ब्रह्मा मंदिर जाना चाहते हो?
वो ऊपर माता जी का मंदिर है।
सावित्री मंदिर जाना चाहते हो, आगे जाके थोड़े से इधर घूम जाना चढ़ाई के अंदर।
ਸਾਡੀ ਵੀ ਰੋਪਵੇ ਆ ਗਈ ਹੈ, ਇਹਦੇ 'ਚ ਬੈਠਾਂਗੇ, ਫਿਰ ਅੰਦਰ ਜਾਵਾਂਗੇ। ਅਸਲ 'ਚ ਪੰਜ ਬੰਦੇ ਅਲਾਉਡ ਨੇ ਇੱਥੇ।
ਇਹ ਤਕਰੀਬਨ 800 ਮੀਟਰ ਲੰਬਾ ਆਪਣਾ ਰਸਤਾ ਹੈ ਇਹਨਾਂ ਦਾ ਟਿੰਬਲ ਟ੍ਰੇਨ ਦਾ।
ਰੋਪਵੇ।
ਤੇ ਡਰਿਲ ਕੰਪਨੀ ਇਹਦੀ ਦੇਖ ਰੇਖ ਰੱਖਦੀ ਹੈ। ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਵੀ ਇਹ ਸੇਫ ਵੀ ਹੈ ਕਿ ਨਹੀਂ, ਤਾਂ ਇਹਨਾਂ ਨੇ ਦੱਸਿਆ ਵੀ ਡੇਲੀ ਇਹਨਾਂ ਦੀ ਇੱਕ ਮੇਨਟੇਨੈਂਸ ਤੇ ਇਨਸਪੈਕਸ਼ਨ ਹੁੰਦੀ ਹੈ ਤੇ ਇਹ ਸੇਫ ਹੈ ਬਿਲਕੁਲ।
ਆ ਪਿੱਛੇ ਸਾਰਾ ਪੁਸ਼ਕਰ ਸ਼ਹਿਰ ਦਿਖਾਈ ਦੇ ਰਿਹਾ ਹੈ।
rajasthan ਸਫਰਨਾਮੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅਸੀਂ ਹੁਣ pushkarlake ਤੇ ਪੁਸ਼ਕਰ ਸ਼ਹਿਰ ਘੁੰਮਣ ਤੋਂ ਬਾਅਦ ਇਹ ਪੁਸ਼ਕਰ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਆਏ ਹਾਂ ਅਸੀਂ। ਤੇ ਉੱਤੇ ਜਿਹੜੇ ਤੁਸੀਂ ਪਹਾੜ ਤੇ ਚੋਟੀ ਤੇ ਇੱਕ ਮੰਦਿਰ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਸਵਿਤਰੀ ਮਾਤਾ ਜੀ ਦਾ ਮੰਦਿਰ ਹੈ। ਤੇ ਅਸੀਂ ਉੱਥੇ ਜਾ ਰਹੇ ਹਾਂ। ਰਸਤਾ ਅਸੀਂ ਕਿਸੇ ਤੋਂ ਪੁੱਛਦੇ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ। ਆ ਸਾਹਮਣੇ ਇੱਕ ਬੱਕਰਵਾਲ ਆ ਰਿਹਾ ਤੇ ਇਹਨਾਂ ਤੋਂ ਅਸੀਂ ਪੁੱਛਦੇ ਹਾਂ ਮੰਦਿਰ ਦੇ ਰਸਤੇ ਬਾਰੇ।
हमें मंदिर का रास्ता बताओ। हाँ? मंदिर का रास्ता।
मंदिर का रास्ता इधर से ही है। ब्रह्मा मंदिर जाना चाहते हो?
वो ऊपर माता जी का मंदिर है।
सावित्री मंदिर जाना चाहते हो, आगे जाके थोड़े से इधर घूम जाना चढ़ाई के अंदर।
अच्छा, ठीक है, ठीक है, thank you.
ਲਓ ਜੀ, ਫਿਲਹਾਲ ਅਸੀਂ ਸਵਿਤਰੀ ਮਾਤਾ ਮੰਦਿਰ ਪਹੁੰਚ ਗਏ ਹਾਂ। ਗੱਡੀਆਂ ਪਾਰਕਿੰਗ ਦੇ ਵਿੱਚ ਲਾ ਕੇ ਅਸੀਂ ਹੁਣ ਵੱਧ ਰਹੇ ਹਾਂ ਜੀ ਮੰਦਿਰ ਵੱਲ। ਮੰਦਿਰ ਕਾਫੀ ਹਾਈਟ ਤੇ ਬਣਿਆ ਹੋਇਆ ਤੇ ਉੱਤੇ ਜਾਣ ਦੀਆਂ ਦੋ ਆਪਸ਼ਨਾਂ ਨੇ। ਇੱਕ ਅਸੀਂ ਪੈਦਲ ਵੀ ਜਾ ਸਕਦੇ ਹਾਂ ਤੇ ਦੂਜਾ ਅਸੀਂ ਰੋਪਵੇ ਤੇ ਵੀ ਜਾ ਸਕਦੇ ਹਾਂ। ਅਸੀਂ ਰੋਪਵੇ ਤੇ ਜਾਵਾਂਗੇ। ਸਾਡਾ ਜਵਾਨ ਹੁਣ ਟਿਕਟਾਂ ਲੈਣ ਲਈ ਲਾਈਨ ਦੇ ਵਿੱਚ ਖੜਿਆ ਤੇ ਫਿਲਹਾਲ ਅੱਗੇ ਤੁਹਾਨੂੰ ਦੱਸਦੇ ਹਾਂ।
165 ਰੁਪਏ ਟਿਕਟ ਹੈ ਇੱਥੇ ਜੇ। ਸਵਿਤਰੀ ਮਾਤਾ ਜੋ ਬ੍ਰਹਮਾ ਜੀ ਦੀ ਪਤਨੀ ਸੀ ਤੇ ਉਹਨਾਂ ਦੇ ਮੰਦਿਰ ਤੇ ਉੱਤੇ ਟੌਪ ਤੇ ਜਾਣ ਵਾਸਤੇ 165 ਰੁਪਏ ਰੋਪਵੇ ਦੀ ਜਿਹੜੀ ਟਿਕਟ ਹੈਗੀ ਹੈ। ਇਹ ਲੋਕੀ ਆਏ ਹੋਏ ਆ ਉੱਪਰ ਦਰਸ਼ਨਾਂ ਲਈ, ਇਹ ਆਏ ਹੋਏ ਦਰਸ਼ਨਾਂ ਲਈ।
ਆ ਸਾਹਮਣੇ ਫਿਲਹਾਲ ਤੁਸੀਂ ਟਿਕਟ ਰੇਟ ਜਿਹੜੇ ਉਹ ਚੈੱਕ ਕਰੋ। ਇਹ ਬੀਬੀਆਂ ਵੀ rajasthan ਦੇ ਕਿਸੇ ਕੋਨੇ ਚੋਂ ਆਈਆਂ ਹੋਈਆਂ ਨੇ ਤੇ ਕਾਫੀ ਰੌਣਕਾਂ ਨੇ ਲਾਈਆਂ।
ਚਲੋ ਜੀ, ਲੈ ਲਿਆ, ਦਿਖਾਓ ਟਿਕਟ।
165 ਰੁਪਏ ਪਰ ਪਰਸਨ, 3 ਸਾਲ ਤੋਂ ਬੱਚੇ ਦੀ ਫ੍ਰੀ ਹੈ।
ਅੱਛਾ, ਠੀਕ ਹੈ।
ਤੇ ਅਪ ਡਾਊਨ ਦੀ ਹੈ, ਯਾਨੀ ਕਿ ਆਉਣ ਜਾਣ।
ਹਾਂ, ਮਤਲਬ ਸਵਿਤਰੀ ਮਾਤਾ ਦੇ ਜਾਣਾ ਨਾ?
ਹਾਂਜੀ।
ਸਾਵਿਤਰੀ ਮਾਤਾ ਦੇ, ਜੋ ਬ੍ਰਹਮਾ ਜੀ ਦੇ ਪਤਨੀ ਸੀ।
ਹਾਂਜੀ, ਪਤਨੀ ਸੀਗੇ ਉਹਨਾਂ ਦੇ।
ਹਾਂਜੀ।
ਇਹ ਉੱਤੇ ਵੀ ਰਾਜਮਾਨ ਹੈਗੇ ਆ ਤੇ ਉਹਨਾਂ ਦਾ ਮੰਦਿਰ ਬਣਿਆ ਹੋਇਆ ਟੌਪ ਤੇ।
ਹਾਂ, ਇਹਨਾਂ ਦਾ ਮੰਦਿਰ ਜਿਹੜਾ ਟੌਪ ਤੇ ਬਣਿਆ ਹੋਇਆ ਤੇ ਬੜਾ ਸੋਹਣਾ ਰਸਤਾ। ਰੋਪਵੇ ਦੀ ਅਸੀਂ ਟਿਕਟਾਂ ਲੈ ਲਈਆਂ ਤੇ ਸਾਡੇ ਉਹ ਕੈਸ਼ੀਅਰ ਸਾਹਿਬ ਜਾ ਰਹੇ ਮੂਹਰੇ, ਸਾਰਾ ਡਿਪਾਰਟਮੈਂਟ ਇਹਨਾਂ ਕੋਲ ਹੈ ਤੇ ਫਿਰ ਚੱਲਦੇ ਹਾਂ ਅੱਗੇ।
ਇਹ ਤਕਰੀਬਨ 800 ਮੀਟਰ ਲੰਬਾ ਆਪਣਾ ਰਸਤਾ ਹੈ ਇਹਨਾਂ ਦਾ ਟਿੰਬਲ ਟ੍ਰੇਨ ਦਾ।
ਰੋਪਵੇ।
ਤੇ ਡਰਿਲ ਕੰਪਨੀ ਦੀ ਦੇਖ ਰੇਖ ਕਰਦੀ ਹੈ ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਵੀ ਇਹ ਸੇਫ ਵੀ ਹੈ ਕਿ ਨਹੀਂ, ਤਾਂ ਇਹਨਾਂ ਨੇ ਦੱਸਿਆ ਵੀ ਡੇਲੀ ਇਹਨਾਂ ਦੀ ਇੱਕ ਮੇਨਟੇਨੈਂਸ ਇਨਸਪੈਕਸ਼ਨ ਹੁੰਦੀ ਹੈ ਤੇ ਇਹ ਸੇਫ ਹੈ ਬਿਲਕੁਲ।
ਤੇ ਕਿੰਨਾ ਡਿਸਟੈਂਸ ਹੈ ਉੱਪਰ?
800 ਮੀਟਰ।
800 ਮੀਟਰ।
ਹਾਂਜੀ, ਜੇ ਅਸੀਂ ਪੈਦਲ ਜਾਂਦੇ ਹਾਂ ਤਾਂ 1 ਕਿਲੋਮੀਟਰ ਦਾ।
ਤੇ ਵੈਸੇ 800 ਮੀਟਰ।
ਹਾਂਜੀ ਹਾਂ, 800 ਮੀਟਰ ਦਾ ਸਫ਼ਰ ਹੈ।
ਸਾਡੇ ਵੀ ਰੋਪਵੇ ਆ ਗਈ ਹੈ, ਇਹਦੇ 'ਚ ਬੈਠਾਂਗੇ, ਫਿਰ ਅੰਦਰ ਜਾਵਾਂਗੇ। ਅਸਲ 'ਚ 5 ਬੰਦੇ ਅਲਾਉਡ ਨੇ ਇੱਥੇ ਤੇ ਇਹ ਉਤਰਨਗੇ ਫਿਰ ਅਸੀਂ ਜਾਵਾਂਗੇ। ਰੈਡੀ ਹੋ?
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਚਲੋ ਚੱਲਦੇ ਹਾਂ ਉੱਤੇ ਸਾਵਿਤਰੀ ਮਾਤਾ ਦੇ ਮੰਦਿਰ।
ਲਓ ਜੀ, ਹਰਸ਼ ਬੈਠ ਗਿਆ ਤੇ ਹਰਸ਼ ਦੇ ਨਾਲ ਜੋਤ ਵੀ ਬੈਠੀ ਹੈ ਤੇ ਉਹ ਤੋਂ ਬਾਅਦ ਫਿਰ ਸਾਡਾ ਨੰਬਰ ਹੈ। ਅਸਲ 'ਚ ਇੱਕ ਟਾਈਮ ਦੇ ਵਿੱਚ ਇਹ ਤਿੰਨ ਇਕੱਠੀਆਂ ਉੱਤੇ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਜਿਹੜੀਆਂ ਉੱਤੇ ਗਈਆਂ ਨੇ ਉਹ ਥੱਲੇ ਆਉਣਗੀਆਂ ਤੇ ਉਹਦੇ 'ਚ ਅਸੀਂ ਬੈਠ ਕੇ ਫਿਰ ਅੱਗੇ ਉੱਪਰ ਜਾਵਾਂਗੇ। ਤੇ ਜੇ ਰੋਪਵੇ ਤੇ ਜਾਈਏ ਤਾਂ ਪਹਿਲਾਂ ਜਿੱਦਾਂ ਹਰਸ਼ ਨੇ ਦੱਸਿਆ ਇਹ 800 ਮੀਟਰ ਦਾ ਡਿਸਟੈਂਸ ਹੈ ਉੱਤੇ, ਜੇ ਪੈਦਲ ਜਾਈਏ ਤਾਂ ਤਕਰੀਬਨ ਉਹ 1 ਕਿਲੋਮੀਟਰ ਦਾ ਜਿਹੜਾ ਡਿਸਟੈਂਸ ਹੈ। ਤੁਹਾਨੂੰ ਦਿਖਾਵਾਂਗੇ ਪੈਦਲ ਰਸਤਾ ਵੀ ਉੱਤੋਂ।
ਚਲੋ ਜੀ, ਆ ਜਾਓ ਬੱਚੋ। ਲਓ ਜੀ,
ਨਹੀਂ ਨਹੀਂ, ਤਾਂ ਠੀਕ ਹੈ।
ਅੰਦਰ ਬੈਠ ਗਏ ਤੇ ਹੁਣ ਉੱਤੇ ਜਾਵਾਂਗੇ ਮੰਦਿਰ ਤੇ। ਤੇ ਯਾਰ ਇੱਕ ਕੌਣ ਹੈ ਯਾਰ? ਰੋਪਵੇ ਚੱਲ ਪਈ ਹੈ ਤੇ ਅਸਲ 'ਚ ਇੱਕ ਟਾਈਮ 'ਚ ਤਿੰਨ ਰੋਪਵੇ ਇਹ ਉੱਥੇ ਭੇਜਦੇ ਨੇ ਤੇ ਹਲੇ ਤਾਂ ਡਿੱਕ ਡੋਲੀ ਖਾਂਦੀ ਹੈ, ਹਲੇ ਤਾਂ ਡਿੱਕ ਡਿੱਕ ਡੋਲੀ ਖਾ ਰਹੀ ਹੈ। ਤੇ ਬਾਕੀ ਵਿੱਚ ਵਿਚਾਲੇ ਦਾ ਵਿਊ ਤੁਹਾਨੂੰ ਦਿਖਾਉਂਦੇ ਆ ਥੱਲੇ ਤੇ ਕਿੱਦਾਂ, ਬੱਚਿਆਂ ਤੋਂ ਪੁੱਛਦੇ ਆ ਕਿੱਦਾਂ ਦਾ ਲੱਗ ਵਧੀਆ ਲੱਗ ਰਿਹਾ, ਠੀਕ ਹੈ।
ਵਧੀਆ ਲੱਗ ਰਿਹਾ ਹੈਗਾ।
ਤੇ ਹਰਸ਼ ਤਾਂ ਪਹਿਲਾਂ ਉੱਥੇ ਪਹੁੰਚ ਗਿਆ ਮੰਦਿਰ ਤੇ, ਤੇ ਇੱਧਰ ਆਪਣਾ ਠੀਕ ਲੱਗ ਰਿਹਾ?
ਬਸ ਘੈਂਟ ਹੈ ਜੀ, ਪਹਿਲੀ ਵਾਰ। ਹਾਂਜੀ ਹਾਂਜੀ, ਠੀਕ ਹੈ ਹਾਂਜੀ ਹਾਂਜੀ।
ਫਸਟ ਟਾਈਮ? ਹਾਂ, ਅਸਲ 'ਚ ਪਹਿਲੀ ਵਾਰ ਬੈਠਣ ਲੱਗੇ ਆ ਤੇ ਐਕਸਾਈਟਮੈਂਟ ਹੁੰਦੀ ਹੈ ਸਾਰਿਆਂ ਨੂੰ, ਸਾਨੂੰ ਵੀ ਹੈਗੀ ਹੈ। ਤੇ ਇੱਧਰ ਬਾਹਰ ਦਾ ਵਿਊ ਕੁਛ ਇਸ ਤਰ੍ਹਾਂ, ਇਹ ਬਾਹਰ ਦਾ ਵਿਊ ਹੈ।
ਹਾਂ, ਉਹ ਉੱਥੇ ਲੱਗਦਾ ਮੇਲਾ, ਉਹ ਡੈਜ਼ਰਟ ਹੈ ਸਾਹਮਣੇ। ਆਹ ਸਾਹਮਣੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇਸ ਜਗ੍ਹਾ ਤੇ ਪੁਸ਼ਕਰ ਦਾ ਮੇਲਾ ਲੱਗਦਾ ਤੇ ਇੱਕ ਸਰੋਵਰ ਵੀ ਹੈਗੇ। ਤੇ ਇਸ ਸਾਈਡ ਜਿਹੜਾ ਆਪਾਂ ਰੇਗਿਸਤਾਨ ਕਹਿ ਦਿੰਦੇ ਹਾਂ, ਉੱਥੇ ਕੈਮਲ ਰਾਈਡਿੰਗ ਵਗੈਰਾ, ਜੀਪ ਸਫਾਰੀ ਵਗੈਰਾ ਉੱਥੇ ਕਰਵਾਉਂਦੇ ਨੇ ਸਾਰੇ। ਤੇ ਜੋ ਜੋ ਅਸੀਂ ਉੱਤੇ ਜਾ ਰਹੇ ਤਾਂ ਹਵਾ ਦੀ ਰੇਸ਼ੋ, ਹਵਾ ਬਹੁਤ ਤੇਜ਼ ਲੱਗ ਰਹੀ ਹੈ, ਸਾਡੇ ਕੋਲ ਦੀ ਲੰਘ ਕੇ ਜਾ ਰਹੀ ਹੈ, ਜਿਹੜੀਆਂ ਉੱਤੋਂ ਥੱਲੇ ਜਾ ਰਹੀਆਂ ਨੇ। ਤੇ ਕਾਫੀ ਵਧੀਆ ਐਕਸਪੀਰੀਅੰਸ ਹੈ ਟਿੰਬਲ ਟ੍ਰੇਨ ਦਾ, ਰੋਪਵੇ ਦਾ।
ਕਾਫੀ ਹਾਈਟ ਤੇ ਅਸੀਂ ਪਹੁੰਚ ਗਏ ਹਾਂ ਤੇ ਜਿਉਂ ਜਿਉਂ ਅਸੀਂ ਹਾਈਟ ਵੱਲ ਵਧ ਰਹੇ ਤੇ ਆ ਵਿਊ ਸਾਰਾ ਚੇਂਜ ਹੁੰਦਾ ਜਾਂਦਾ। ਥੱਲੇ ਜਿਹੜੀਆਂ ਇਹ ਜੰਡ ਕਰੀਰਾਂ ਕਿੱਕਰਾਂ ਖੜੀਆਂ ਨੇ, ਹੋਰ ਇਸ ਤੋਂ ਇਲਾਵਾ ਕੁਛ ਨਹੀਂ।
ਵਾਲੀ ਟਿੰਬਲ ਟ੍ਰੇਨ ਜਿਹੜੀ ਉਹਦੇ 'ਚ ਬੈਠ ਕੇ ਆ ਰਹੇ ਨੇ ਸਾਰੇ, ਇੱਕ ਪਿੱਛੇ ਵਾਲੀ ਤੇ ਆ ਪਿੱਛੇ ਸਾਰਾ ਪੁਸ਼ਕਰ ਸ਼ਹਿਰ ਦਿਖਾਈ ਦੇ ਰਿਹਾ ਹੈ। ਤੇ ਇੱਥੇ ਥੋੜੀ ਸਲੋ ਹੋ ਗਈ ਹੈ ਕਿਉਂਕਿ ਉੱਤੋਂ ਵੀ ਟਿੰਬਲ ਟ੍ਰੇਨ ਜਿਹੜੀ ਆ ਰਹੀ ਹੈ।
ਇਹ ਉੱਥੇ ਦੀ ਟਿੰਬਲ ਟ੍ਰੇਨ ਆ ਇੱਥੇ ਬਿਲਕੁਲ ਸਲੋ ਹੋ ਗਈ ਹੈ, ਸਪੀਡ ਬਿਲਕੁਲ ਹੀ ਜ਼ੀਰੋ ਤੇ ਆ ਗਈ ਹੈ। ਤੇ ਹੁਣ ਵੇਖਦੇ ਹਾਂ।
ਆ ਵਿੱਚ ਵਿਚਾਲੇ ਬ੍ਰੇਕਾਂ ਲੱਗ ਗਈਆਂ, ਵਿੱਚ ਵਿਚਾਲੇ ਖੜੇ ਆ ਹੁਣ ਤੇ ਥੋੜੀ ਦੇਰ ਰੁਕੀਆਂ ਸਨ, ਸ਼ਾਇਦ ਉਹ ਸਾਡੇ ਕੋਲ ਦੀ ਕ੍ਰਾਸ ਹੋ ਕੇ ਗਈਆਂ ਟਿੰਬਲ ਟ੍ਰੇਨ। ਤੇ ਇਹ ਵਿੱਚ ਮਾਤਾ ਜੀ ਬੈਠੇ ਆ ਸਾਰੇ ਸਾਡੇ ਨਾਲ। ਇੱਕ ਟਾਈਮ 'ਚ ਅਸਲ 'ਚ 6 ਸਵਾਰੀਆਂ ਉੱਤੇ ਜਾ ਸਕਦੀਆਂ। ਜਿਹੜਾ ਪੈਦਲ ਰਸਤਾ ਲੋਕੀ ਜਾ ਰਹੇ ਨੇ ਪੈਦਲ ਪੈਦਲ, ਇਹ 1 ਕਿਲੋਮੀਟਰ ਪੈਂਦਾ। ਲਓ ਜੀ, ਪਹੁੰਚ ਗਏ ਹਾਂ। ਹਰਸ਼ ਵੀਡੀਓ ਬਣਾ ਰਿਹਾ ਬਾਹਰੋਂ। ਤੇ ਇਹ ਉੱਤੇ ਸਾਵਿਤਰੀ ਮਾਤਾ ਦੇ ਮੰਦਿਰ ਅਸੀਂ ਪਹੁੰਚ ਚੁੱਕੇ ਹਾਂ।
ਮੂਰਤੀ ਬਣਾ ਰਿਹਾ ਤੁਹਾਨੂੰ।
ਹੁਣ ਇੱਥੇ ਰੁਕੇਗੀ ਤੇ ਬ੍ਰੇਕ ਲੱਗੇਗੀ ਤੇ ਫਿਰ ਆਪਾਂ ਉਤਰਾਂਗੇ। ਆਹ ਦੇਖੋ, ਇੱਧਰ ਲੰਗੂਰ ਬੈਠੇ ਆ। ਹਾਈਟ ਹੋਣ ਕਰਕੇ ਲੰਗੂਰ ਬਹੁਤ ਜ਼ਿਆਦਾ ਨੇ ਇੱਥੇ ਤੇ ਵੈਸੇ ਡਰਨ ਦੀ ਲੋੜ ਨਹੀਂ, ਥੱਲੇ ਚੱਲਦੇ ਹਾਂ।
ਚਲੋ ਮਾਤਾ ਜੀ, ਕੋਈ ਨੀ ਮਾਤਾ ਜੀ, ਚਲੋ ਉੱਤਰ ਆਓ।
ਆ ਜਾਓ ਜੀ ਮਾਤਾ। ਠੀਕ ਹੈ ਜੀ।
ਚਲੋ ਬਈ ਚਲੋ, ਇਹਨਾਂ ਨੇ ਵੀ ਆਪਣਾ ਅੱਗੇ ਦਾ। ਲਓ ਜੀ, ਇਹ ਹੁਣ ਲੱਗੇ ਉਤਰਨ। ਚਲੋ ਵੀ ਚਲੋ, ਚਲੋ ਜਨਾਬ, ਚਲੋ ਚਲੋ ਬੱਚੋ, ਚਲੋ ਸਾਰੇ ਜਣੇ, ਚਲੋ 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 ਜੀ, ਆ ਗਿਆ ਡੈਸਟੀਨੇਸ਼ਨ, ਮੰਜ਼ਿਲ ਆ ਗਈ। ਲਓ ਜੀ, ਸ਼ੁਕਰੀਆ ਜੀ। ਹਾਂਜੀ, ਬੜਾ ਬੜਾ ਵਧੀਆ ਲੱਗਿਆ, ਬੜਾ ਸੋਹਣਾ ਐਕਸਪੀਰੀਅੰਸ ਸੀ।
ਕਿੱਦਾਂ ਦਾ ਲੱਗਿਆ ਸਫ਼ਰ?
ਜਿੱਥੇ ਪੁਸ਼ਕਰ ਮੇਲਾ ਲੱਗਦਾ ਉਹ ਵੀ ਅਸੀਂ ਉੱਤੋਂ ਦੇਖ ਲਿਆ ਤੇ ਕਾਫੀ ਐਕਸਾਈਟਮੈਂਟ ਸੀ ਮਨ ਦੇ ਵਿੱਚ, ਤੇ ਬੱਚਿਆਂ ਨੂੰ ਵੀ ਮੈਂ ਪੁੱਛਿਆ ਸੀ, ਕਾਫੀ ਵਧੀਆ ਲੱਗ ਰਿਹਾ। ਤੇ ਇੱਥੇ ਆਏ ਆ ਤਾਂ ਲੰਗੂਰਾਂ ਦੀ ਤਾਦਾਦ ਬਹੁਤ ਜ਼ਿਆਦਾ ਇੱਥੇ।
ਥੋੜਾ ਜਿਹਾ ਡਰ,
ਹਾਂ, ਥੋੜਾ ਨਹੀਂ ਡਰ ਨਹੀਂ, ਡਰ ਨਹੀਂ, ਇਹ ਹੈ ਕਿ ਹੱਥ 'ਚ ਕੋਈ ਖਾਣ ਪੀਣ ਵਾਲੀ ਚੀਜ਼ ਹੋਵੇ, ਇਹ ਉਹ ਖਾਣ ਪੀਣ ਵਾਲੀ ਚੀਜ਼ ਤੇ ਅਟੈਕ ਕਰਦੇ ਆ, ਵੈਸੇ ਨਹੀਂ।
ਥੋੜਾ ਜਿਹਾ।
ਤੇ ਹੁਣ ਆਪਾਂ ਦਰਸ਼ਨ ਕਰਦੇ ਹਾਂ ਤੇ ਆ ਜਾਓ।
ਹਾਂਜੀ, ਆ ਜਾਓ।
ਹਾਂਜੀ, ਕਿੱਦਾਂ ਦਾ ਰਿਹਾ ਐਕਸਪੀਰੀਅੰਸ, ਕਿੱਦਾਂ ਦਾ ਰਿਹਾ?
ਬਹੁਤ ਵਧੀਆ ਵੀਰ ਜੀ, ਪਹਿਲਾਂ ਪਹਿਲਾਂ ਡਰ ਲੱਗਿਆ, ਬਾਅਦ ਚ ਠੀਕ ਸੀਗਾ, ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ ਭਾਈ, ਕਿੱਦਾਂ ਐਕਸਪੀਰੀਅੰਸ?
ਕਿੰਨਾ ਮਜ਼ਾ ਆਇਆ, ਠੰਡੀ ਠੰਡੀ ਹਵਾ।
ਹਾਂਜੀ, ਉਹ ਤੁਹਾਨੂੰ ਉੱਤੋਂ ਵਿਖਾਇਆ ਸੀ ਨਾ, ਥੱਲੇ ਵਿਖਾਇਆ ਸੀ ਆ ਉੱਤੋਂ।
ਜਦੋਂ ਰੁਕੇ ਉਦੋਂ ਡਰ ਲੱਗਿਆ ਥੋੜਾ, ਥੋੜਾ ਉਹ ਲੱਗ ਰਿਹਾ ਪਹਿਲਾਂ।
ਤੇ ਆ ਵੀਲ ਆ ਜਿਹਦੇ ਸਹਾਰੇ ਇਹ ਘੁੰਮਦਾ। ਤੇ ਹੁਣ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਕੇ ਫਿਰ ਵਾਪਸੀ ਕਰਦੇ ਹਾਂ। ਬਾਹਰ ਬੈਠੇ ਲੰਗੂਰ ਬਹੁਤ ਜ਼ਿਆਦਾ ਨੇ ਤੇ ਆਹ ਲੰਗੂਰ ਵੈਸੇ ਕਿਸੇ ਨੂੰ ਕੁਛ ਨਹੀਂ ਕਹਿੰਦੇ, ਇਹਨਾਂ ਨੇ ਸਿਰਫ ਖਾਣ ਦੀਆਂ ਚੀਜ਼ਾਂ ਹੀ ਲੈਣੀਆਂ ਹੁੰਦੀਆਂ, ਉਹਨਾਂ ਦੀ ਲਾਲਚ ਹੁੰਦਾ ਇਹਨਾਂ ਨੂੰ। ਪਸ਼ੂ ਆਪਣਾ ਪੇਟ ਭਰਦੇ ਜਾਨਵਰ। ਤੇ ਪਹਿਲਾਂ ਦਰਸ਼ਨ ਕਰਦੇ ਹਾਂ, ਫਿਰ ਦੇਖਦੇ। ਇਹ ਮੰਦਰ ਦੀਆਂ ਪੌੜੀਆਂ ਨੇ ਤੇ ਇਹ ਬਾਹਰੋਂ ਸਾਵਿਤਰੀ ਮਾਤਾ ਦਾ ਮੰਦਿਰ ਹੈ ਜੀ। ਅਸੀਂ ਅੰਦਰ ਜਾਵਾਂਗੇ, ਮੱਥਾ ਟੇਕਾਂਗੇ। ਆ ਸਾਹਮਣੇ ਤੇ ਆਹ ਲਾਈਨਾਂ ਲੱਗੀਆਂ ਹੋਈਆਂ ਨੇ। ਅੰਦਰ ਫੋਟੋਗ੍ਰਾਫੀ ਬੈਨ ਹੈ, ਅੰਦਰ ਫੋਟੋਗ੍ਰਾਫੀ ਅਲਾਉਡ ਨਹੀਂ ਹੈ, ਤੇ ਇਸ ਕਰਕੇ ਅਸੀਂ ਬਾਹਰੋਂ ਹੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਆਸੇ-ਪਾਸੇ ਦਾ ਸਾਰਾ ਵਿਊ ਮਾਤਾ ਦੇ ਮੰਦਿਰ ਦਾ, ਬਹੁਤ ਹਾਈਟ ਤੇ ਇਹ ਅਸਲ 'ਚ ਮੰਦਿਰ ਬਣਿਆ ਹੋਇਆ। ਜਦੋਂ ਕਦੇ ਆਵੇ ਤਾਂ ਸਾਵਿਤਰੀ ਮਾਤਾ ਦੇ ਮੰਦਿਰ ਮੱਥਾ ਟੇਕ ਕੇ ਜ਼ਰੂਰ ਜਾਇਓ। ਤੇ ਇੱਥੋਂ ਸਾਰੇ ਪੁਸ਼ਕਰ ਸ਼ਹਿਰ ਦਾ ਵਿਊ ਨਜ਼ਰ ਆਉਂਦਾ ਹੈ। ਸੋ ਅੰਦਰ ਹੁਣ ਮੱਥਾ ਟੇਕਦੇ ਹਾਂ, ਫਿਰ ਦੁਬਾਰਾ ਮਿਲਦੇ ਹਾਂ ਤੁਹਾਨੂੰ। ਇਹ ਇੱਥੋਂ ਥੱਲੇ ਜਾ ਰਹੀ ਹੈ ਜੀ ਰੋਪਵੇ।
ਅਸੀਂ ਉੱਥੋਂ ਇੱਥੋਂ ਉੱਤੇ ਆਏ ਹਾਂ। ਸਾਵਿਤਰੀ ਮਾਤਾ ਦੇ ਮੰਦਿਰ ਤੋਂ ਪੂਰੇ ਪੁਸ਼ਕਰ ਦਾ ਵਿਊ ਬੜਾ ਸੋਹਣਾ ਹੈ, ਹਰ ਪਾਸੇ ਹਰਿਆਵਲ ਹੈ। ਪਹਿਲਾਂ ਅਸੀਂ ਕਿਤਾਬਾਂ 'ਚ ਪੜ੍ਹਦੇ ਸੀ ਕਿ rajasthan 'ਚ ਸਿਰਫ ਰੇਤ ਹੀ ਰੇਤ ਹੈ, ਪਰ ਇੱਦਾਂ ਦਾ ਨਹੀਂ। rajasthan ਬੜਾ ਖੁਸ਼ਹਾਲ ਤੇ ਸਭ ਤੋਂ ਵੱਡੀ ਸਟੇਟ ਹੈ ਇੰਡੀਆ ਦੀ। ਮਾਤਾ ਦੇ ਮੰਦਿਰ ਦੇ ਦਰਸ਼ਨ ਵੀ ਹੋ ਗਏ ਤੇ ਹੁਣ ਥੱਲੇ ਚੱਲਦੇ ਹਾਂ ਫਿਰ ਦੁਬਾਰਾ, ਕਿਉਂਕਿ ਅੱਗੇ ਦੇਖਦੇ ਹੋ ਡੈਜ਼ਰਟ ਜਿਹੜਾ ਪਿੱਛੇ ਬਣਿਆ ਹੋਇਆ, ਤੇ ਉੱਥੇ ਹੋ ਸਕੇ ਤਾਂ ਸਫਾਰੀ ਕਰਾਂਗੇ, ਨਹੀਂ ਤਾਂ ਜੈਸਲਮੇਰ ਕੈਮਲ ਸਫਾਰੀ, ਨਹੀਂ ਤਾਂ ਜੈਸਲਮੇਰ। ਤੇ ਉੱਥੇ ਇੱਕ ਪੁਸ਼ਕਰ ਮੇਲਾ ਜਿੱਥੇ ਲੱਗਦਾ ਉਹ ਗਰਾਊਂਡ ਵੀ ਤੁਹਾਨੂੰ ਦਿਖਾਉਂਦੇ ਹਾਂ। ਫਿਲਹਾਲ ਚੱਲਦੇ ਹਾਂ ਥੱਲੇ। ਦਰਸ਼ਨ ਬੜੇ ਸੋਹਣੇ ਹੋਏ, ਖੁੱਲ੍ਹੇ ਹੋਏ, ਤੇ ਜਦੋਂ ਵੀ ਕਦੇ ਪੁਸ਼ਕਰ ਆਓ ਤਾਂ ਸਾਵਿਤਰੀ ਮਾਤਾ ਜੀ ਦਾ ਮੰਦਿਰ ਇਹ ਬਣਿਆ ਹੋਇਆ ਤੇ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਇਹ ਬੈਠੇ ਜੀ, ਨਾ ਨਾ ਇਹਨੇ ਪਾਣੀ ਥੋੜ੍ਹੀ ਇਹਨੇ ਖਾਣਾ ਹੈ।
पानी नहीं पीते हो, कुछ खिला दो उनको।
ਹਾਂ ਖਾਏਗਾ ਜੀ।
कहना मेरे को आते पड़ूंगा।
ਇਹ ਵਾਪਸੀ 'ਚ ਸਕੈਨ ਕਰ ਰਹੇ ਨੇ, ਇਹ ਟਿਕਟਾਂ ਅਸੀਂ ਬੁੱਕ ਕਰਾਈਆਂ ਸੀ। ਲਓ ਜੀ, ਰੋਪਵੇ ਪਿੱਛੇ ਆ ਚੁੱਕੀ ਹੈ ਤੇ ਇਹਦੇ 'ਚ ਬੈਠਾਂਗੇ ਫਿਰ ਥੱਲੇ ਜਾਵਾਂਗੇ। ਤੇ ਇਹ ਸੀ ਸਾਵਿਤਰੀ ਮਾਤਾ ਦਾ ਮੰਦਿਰ।
ਤੋਂ ਅੱਗੇ ਗਏ ਸੀ ਬੈਠਣ।
ਹਰਸ਼ ਤੇ ਜੋਤ ਰਹਿ ਗਏ ਬਾਹਰ,
ਉਹਨਾਂ ਨੂੰ ਕਦੇ ਨੂੰ
ਇਹ ਖੜੇ ਨੇ, ਵੇਟ ਕਰ ਰਹੇ ਨੇ।
ਰੌਲਾ ਪਾਉਂਦੀ ਹੈ ਨਾ, ਕਹਿ ਦੇ ਉੱਧਰ ਚਲ ਜਾ। ਨਹੀਂ, ਉਹ ਮੁੰਡੇ ਨੂੰ ਕਹੋ, ਮੁੰਡੇ ਨੇ ਕਿਹਾ ਸੀ।
हाँ, ये मुंडे ने क्या था।
ਅੱਛਾ, ਇੰਤਜ਼ਾਰ ਕਰ ਰਿਹਾ ਕਿ
ਭਾਈ ਉਹਨਾਂ ਨੂੰ ਕਿਉਂ ਬਿਠਾਇਆ ਨਹੀਂ?
भैया
ਜੱਸੋ ਹੱਥ ਕਰੀ ਉੱਧਰ
ਮੇਰਾ ਨੰਬਰ ਕਦੋਂ ਆਏਗਾ।
भैया
ਇਹਨੂੰ ਬੁਲਾਈ ਜੱਸੋ।
ਭਈਆ
ਉਨਕੋ ਛੋੜੋ। ਅੱਛਾ, ਹੁਣ ਠੀਕ ਹੈ ਫਿਰ।
ਆ ਹਰਸ਼ ਬੈਠਾ ਅੰਦਰ, ਉਹ
ਮੈਂ ਇਧਰੋਂ ਕਰਦਾ ਮੰਮੀ, ਮੈਨੂੰ ਐਡ ਕਰ ਲੈਣਾ।
ਅੱਛਾ, ਇੱਕ ਮਿੰਟ ਰੁਕੋ,
क्या हो गया?
ਤੇ ਉਹ ਬੈਠੇ ਨੇ ਹਰਸ਼ ਤੇ ਜੋਤ, ਤੇ ਅਸੀਂ ਸਾਰੇ ਇਸ ਲਾਰੀ 'ਚ ਬਸ ਪਹੁੰਚਣ ਵਾਲੇ ਹਾਂ ਜੀ ਅਸੀਂ।
ਆਪੇ ਆ ਗਿਆ ਫੋਨ ਉਹਨਾਂ ਦਾ।
ਤੇ ਬਸ ਲੱਗ ਗਈ ਬ੍ਰੇਕ।
ਨਹੀਂ ਤਾਂ ਖੜੇ ਰਹਿਣਾ ਸੀ ਨਾ ਉੱਥੇ ਇੰਨੀ ਦੂਰ ਬੈਠੇ ਰਹਿਣਾ।
ਬਸ ਇੱਥੋਂ ਬੰਦ ਕਰ ਦਿੰਦੇ ਨਾ ਇਹ, ਇੱਥੋਂ ਬੰਦ ਕਰਕੇ ਉੱਥੇ ਜਾ ਕੇ ਇਹਦੀ ਬ੍ਰੇਕ ਲੱਗ ਜਾਂਦੀ ਹੈ ਆਪੋ।
ਹਾਂ,
ਲਓ ਜੀ, ਪਹੁੰਚ ਗਏ ਅਸੀਂ। ਲਓ ਜੀ, ਚਲੋ ਭਾਈ ਵਿੱਚੋਂ ਕੋਈ ਗੱਲ ਨਹੀਂ, ਚਲੋ ਚਲੋ ਗੁੜੀਆ। ਲਓ ਜੀ,
ਜਾਣਾ ਹੈ।
ਲਓ ਜੀ, ਪਹੁੰਚ ਗਏ। ਕਿੱਦਾਂ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ, ਸ਼ਾਨਦਾਰ। ਵਾਪਸੀ ਟਾਈਮ ਹੋਰ ਬੜਾ ਐਕਸਾਈਟਡ ਸੀਗਾ, ਬੜਾ ਐਡਵੈਂਚਰਸ ਫੀਲ ਕੀਤਾ ਤੇ ਮਜ਼ਾ ਹੀ ਆ ਗਿਆ।
ਇਹ ਅੰਮਾ ਨੇ ਬੜਾ ਰੌਲਾ ਪਾਇਆ ਹੋਇਆ। ਇਹ ਅੰਮਾ ਨੇ ਸਭ ਤੋਂ ਵੱਧ ਰੌਲਾ ਇਹ ਅੰਮਾ ਨੇ ਪਾਇਆ।
ਹਾਂ, ਬਹੁਤ
ਟ੍ਰੇਨ ਤੇ ਉੱਪਰ ਵੀ ਬੈਠ ਚੁੱਪ ਨਹੀਂ ਹੋਈ। ਲਓ ਜੀ, ਪੈਸੇ ਵਸੂਲ ਤੇ ਹੁਣ ਆਪਾਂ ਚੱਲੀਏ ਵਾਪਸ। ਇਹ ਸੀ ਟਿੰਬਲ ਟ੍ਰੇਨ ਜਿਹੜੀ ਸਾਨੂੰ ਉੱਥੇ ਮੰਦਿਰ ਤੋਂ ਲੈ ਕੇ ਗਈ ਸੀ। ਚਲੋ ਫਿਲਹਾਲ ਚੱਲਦੇ ਹਾਂ ਬਾਹਰ।
ਹਾਂਜੀ, ਬੜਾ ਵਧੀਆ ਐਡਵੈਂਚਰਸ ਫੀਲ ਕੀਤਾ ਆਪਣਾ, ਅੱਛਾ ਲੱਗਿਆ ਸਾਰਿਆਂ ਨੂੰ ਆ ਕੇ ਇੱਥੇ ਤੇ ਬੜਾ ਐਕਸਾਈਟਡ ਸੀਗੇ ਸਾਰੇ ਬੱਚੇ ਵੀ। ਔਸਮ ਫੀਲਿੰਗ ਸੀਗੀ, ਆਉਣਾ ਚਾਹੀਦਾ ਜ਼ਰੂਰ।
ਆਉਣਾ ਚਾਹੀਦਾ ਹੈ ਨਾ। ਚਲੋ ਚੱਲਦੇ ਹਾਂ ਜੀ ਹੁਣ ਥੱਲੇ। ਸਾਰੇ ਬੱਚਾ ਪਾਰਟੀ ਅੱਗੇ ਹੈ ਤੇ ਅਸੀਂ ਉੱਤਰ ਕੇ ਫਿਰ ਕਰਦੇ ਹਾਂ।
ਇਹ ਪੀਣੇ ਦਾ ਪਾਣੀ ਹੈ, ਹੱਥ ਮੂੰਹ ਧੋਣਾ ਮਨਾ ਹੈ।
ਪਾਣੀ ਪੀ ਲਓ ਯਾਰ।
ਨਾ, ਆਪਾਂ ਬੋਤਲ ਲੈ ਲੈਂਦੇ ਜੀ।
ਤੇ ਪਿੱਛੇ ਬਣਿਆ ਹੋਇਆ ਉਹ ਆਫਿਸ ਇਸ ਪਾਸੇ, ਜਿੱਥੋਂ ਟਿਕਟ ਲੈ ਕੇ ਫਿਰ ਰੋਪਵੇ ਜਿਹੜੀ ਟ੍ਰੇਨ ਹੈ ਬੰਦਾ ਉੱਤੇ ਜਾਂਦਾ ਹੈ। ਪਾਣੀ ਦੀ ਬੋਟਲ ਲੱਤੀ ਹੈ ਤੇ ਹੋਰ ਵੀ ਲੈਣਾ ਕੁਛ?
ਇਹ ਆ ਗਿਆ ਜੀ।
ਹੋਰ ਵੀ ਲੈਣਾ ਕੁਛ?
ਪਾਣੀ ਚੱਕ ਲਿਆ।
आ रहे मामू।
ਹਾਂ, ਇੱਧਰ ਮੈਗੀ ਤਿਆਰ ਹੋ ਰਹੀ ਹੈ,
ले यश पानी।
ਮਸਾਲਾ ਸ਼ਮਕੋ, ਤੇ ਇਹ ਹੋ ਰਹੀ ਹੈ ਮੈਗੀ ਤਿਆਰ। ਫਿਲਹਾਲ ਪਾਣੀ ਲੱਤਾ ਤੇ ਪਾਣੀ ਲੈ ਕੇ ਫਿਰ ਅੱਗੇ ਚੱਲਦੇ ਹਾਂ। ਮੰਦਿਰ ਤੋਂ ਵਾਪਸ ਆ ਗਏ ਨਹੀਂ ਬਸ thank you. ਤੇ ਹੁਣ ਗੱਡੀ ਚੁੱਕਦੇ ਹਾਂ ਤੇ ਚੱਲਦੇ ਹਾਂ ਅਜਮੇਰ ਵੱਲ। ਟੈਂਪਲ ਦਾ ਬਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਹੁਣ ਤੁਹਾਨੂੰ ਅਗਲੇ ਬਲੌਗ 'ਚ ਮਿਲਦੇ ਹਾਂ ਅਜਮੇਰ ਸ਼ਰੀਫ। ਪੱਪਾ ਵੀ ਹੈਲੀਕਾਪਟਰ 'ਚ ਰਹਿ ਗਿਆ ਸੀ ਵਿਚਾਰਾ। ਸਭ ਤੋਂ ਵੱਧ ਰੌਲਾ ਇਹ ਅੰਮਾ ਨੇ ਪਾਇਆ। ਟ੍ਰੇਨ 'ਤੇ ਉੱਪਰ ਵੀ ਬੈਠ ਚੁੱਪ ਨਹੀਂ ਹੋਈ। ਵਿਚਾਲੇ ਖੜੇ ਆ ਹੁਣ। ਉਹ ਚੱਲ ਤਾਂ ਰਿਹਾ ਨਹੀਂ ਹੈ ਯਾਰ। ਦੇਖੋ, ਇਹ ਤਾਂ ਬੰਦ ਪਿਆ, ਆਪਾਂ ਹੀ ਕਰੀ ਜਾਂਦੇ। ਤੁਸੀਂ ਰੋਪਵੇ 'ਚ ਜਾਓਗੇ ਤਾਂ 800 ਕਿਲੋਮੀਟਰ ਪੈਂਦਾ ਨਾ, 800 ਮੀਟਰ ਪੈਂਦਾ। ਇੱਧਰ ਆਨ ਹੀ ਨਹੀਂ ਕਰਿਆ ਇਹ, ਹਾਲੇ ਤਾਂ ਡਿਕਡੋਲੀ ਖਾਂਦੀ। ਇਹ ਡਿਸਕਾਊਂਟ ਦਵਾਇਆ ਆਪਾਂ ਨੂੰ ਫੇਰ ਅੱਗੇ ਕਰਦੇ ਆ, ਇੱਥੇ ਰੌਲਾ ਰੱਪਾ ਹੀ ਬਹੁਤ ਹੈ।
ਨਾ।